ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਹਰੀ ਮਿਰਚ ਦਾ ਆਚਾਰ। ਇਹ ਆਪਾਂ ਹਰੀਆਂ, ਲਾਲ, ਥੋੜ੍ਹੀਆਂ ਮਿੱਸੀਆਂ ਜਿਹੀਆਂ ਮਿਰਚਾਂ ਲਈਆਂ ਨੇ, ਕਿਉਂਕਿ ਇਹਨਾਂ ਦਾ ਆਚਾਰ ਆਪਾਂ ਲੰਮੇ ਸਮੇਂ ਤੱਕ ਰੱਖ ਸਕਦੇ ਹੁੰਦੇ ਹਾਂ, ਕਿਉਂਕਿ ਥੋੜ੍ਹੀਆਂ ਜਿਹੀਆਂ ਪੱਕੀਆਂ ਹੁੰਦੀਆਂ ਨੇ ਇਹ। ਤੇ ਇਹਨਾਂ ਨੂੰ ਆਪਾਂ ਪਹਿਲਾਂ ਧੋ ਲਿਆ ਤੇ ਸੁਕਾ ਲਿਆ, ਫੇਰ ਹੁਣ ਆਪਾਂ ਡੰਡੀਆਂ ਤੋੜਨੀਆਂ ਨੇ, ਕਿਉਂਕਿ ਜੇ ਆਪਾਂ ਪਹਿਲਾਂ ਡੰਡੀਆਂ ਤੋੜਦੇ ਹਾਂ ਤਾਂ ਅੰਦਰ ਕਈ ਵਾਰੀ ਪਾਣੀ ਚਲਿਆ ਜਾਂਦਾ ਮਿਰਚਾਂ ਦੇ ਵਿੱਚ। ਇਸ ਲਈ ਆਪਾਂ ਪਹਿਲਾਂ ਹੀ ਧੋ ਲੈਣੀਆਂ ਨੇ, ਬਾਅਦ ਚੋਂ ਡੰਡੀਆਂ ਤੋੜ ਕੇ ਫਿਰ ਆਪਾਂ ਇਹਨਾਂ ਨੂੰ ਚੀਰਾ ਦੇ ਦੇਣਾ। ਫਿਰ ਆਪਾਂ ਅੱਗੇ ਦਿਖਾਉਂਦੇ ਹਾਂ ਕਿਵੇਂ ਆਪਾਂ ਆਚਾਰ ਬਣਾਉਂਦੇ ਹਾਂ। ਇਹ ਦੇਖੋ, ਆਪਾਂ ਮਿਰਚਾਂ ਨੂੰ ਚੀਰਾ ਦੇ ਲਿਆ ਤੇ ਆਪਾਂ ਫੇਰ ਇਹ ਚੀਰਾ ਦੇ ਕੇ ਤੋਲ ਲਈਆਂ। ਦੋ ਕਿਲੋ ਮਿਰਚਾਂ ਨੇ। ਇੱਧਰ ਆਪਾਂ ਨਮਕ ਤੋਲ ਲਿਆ, ਇਹ ਹੈਗਾ ਚਾਰ ਸੌ ਗ੍ਰਾਮ ਦੋ ਕਿਲੋ ਮਿਰਚਾਂ ਦੇ ਵਿੱਚ। ਇੱਧਰ ਦੋ ਚਮਚੇ ਆਪਾਂ ਹਲਦੀ ਦੇ ਲਏ ਆ। ਇਹ ਡੇਢ ਕੁ ਚਮਚਾ ਲਿਆ ਆਪਾਂ ਆਮਚੂਰ ਦਾ। ਇਹ ਆਪਾਂ ਰਾਈ ਥੋੜ੍ਹੀ ਕੁੱਟ ਲਈ ਆਪਾਂ ਇਹ ਕੁੰਡੀ ਡੰਡੇ ਦੇ ਵਿੱਚ ਤੇ ਇਹਨੂੰ ਥੋੜ੍ਹਾ ਜਿਹਾ ਅੱਧ ਦੈੜ ਜਿਹਾ ਕਰ ਲਿਆ। ਤੇ ਇਹ ਹੈਗੀ ਆ ਸੌਂਫ, ਇਹ ਵੀ ਆਪਾਂ ਅੱਧ ਦੈੜ ਕਰ ਲਈ। ਤੇ ਇਹ ਲਿਆ ਸਿਰਕਾ, ਆਪਾਂ ਥੋੜ੍ਹਾ ਜਿਹਾ ਸਿਰਕਾ ਪਾਵਾਂਗੇ ਇਹਦੇ 'ਚ। ਇਹ ਆਪਾਂ ਭਾਂਡਾ ਸੁੱਕਾ ਕਰ ਲਿਆ ਬਿਲਕੁਲ ਧੋ ਕੇ ਵਰਤਮਾਨ। ਤੇ ਹੁਣ ਆਪਾਂ ਰੱਖਾਂਗੇ ਇੱਧਰ ਤੇਲ। ਪੈਨ ਆਪਣਾ ਰੱਖਿਆ ਹੋਇਆ ਗੈਸ ਤੇ। ਹੁਣ ਆਪਾਂ ਇਹਦੇ ਵਿੱਚ ਇੱਕ ਕੜਛੀ, ਦੋ ਕੜਛੀਆਂ ਆਪਾਂ ਤੇਲ ਦੀਆਂ ਪਾਉਣੀਆਂ ਨੇ ਇਹਦੇ ਵਿੱਚ। ਦੋ ਕਿਲੋ ਮਿਰਚਾਂ ਦੇ ਵਿੱਚ ਦੋ ਕੜਛੀਆਂ ਤੇਲ ਦੀਆਂ। ਹੁਣ ਤੇਲ ਗਰਮ ਹੋ ਲੈਣ ਦਿਓ ਤੇ ਫਿਰ ਆਪਾਂ ਇਹ 'ਚ ਪਾਵਾਂਗੇ ਮਸਾਲੇ। ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਸੌਂਫ, ਰਾਈ ਤੇ ਆਪਾਂ ਹਲਦੀ। ਬਾਕੀ ਦੇ ਮਸਾਲੇ ਆਪਾਂ ਸਿੱਧੇ ਮਿਰਚਾਂ 'ਚ ਹੀ ਰਲਾਵਾਂਗੇ, ਜਿਵੇਂ ਆਪਣੇ ਆਹ ਆਮਚੂਰ ਤੇ ਨਮਕ ਤੇ ਸਿਰਕਾ, ਇਹ ਸਿੱਧੇ ਮਿਰਚਾਂ ਦੇ ਵਿੱਚ ਹੀ ਪਾਵਾਂਗੇ। ਇਹਨੂੰ ਆਪਾਂ ਬਿਲਕੁਲ ਠੰਡਾ ਕਰ ਲੈਣਾ। ਹੁਣ ਗੈਸ ਬੰਦ ਕਰਤਾ। ਇਹ ਆ ਦੇਖੋ, ਆਪਾਂ ਤੇਲ ਦੇ ਵਿੱਚ ਮਸਾਲੇ ਪਾਤੇ। ਹੁਣ ਆਪਾਂ ਇਹਨੂੰ ਬਿਲਕੁਲ ਠੰਡਾ ਕਰ ਲੈਣਾ ਪੱਖੇ ਥੱਲੇ ਰੱਖ ਕੇ, ਫੇਰ ਆਪਾਂ ਮਿਲਾਉਣਾ ਮਿਰਚਾਂ ਦੇ ਵਿੱਚ, ਫੇਰ ਦਿਖਾਵਾਂਗੇ ਆਪਾਂ। ਇਹ ਦੇਖੋ, ਤੇਲ ਆਪਾਂ ਬਿਲਕੁਲ ਠੰਡਾ ਕਰ ਲਿਆ। ਹੁਣ ਆਪਾਂ ਇਹਨੂੰ ਮਿਰਚਾਂ ਦੇ ਵਿੱਚ ਮਿਲਾਵਾਂਗੇ। ਇਹ ਆਪਾਂ ਆਮਚੂਰ ਲੈ ਲਿਆ, ਇਹ ਆਪਾਂ ਨਮਕ ਲੈ ਲਿਆ। ਹੁਣ ਆਪਾਂ ਪਾਵਾਂਗੇ ਸਿਰਕਾ। ਆਹ ਦੇਖੋ, ਇੱਕ ਕੜਛੀ ਆਪਾਂ ਸਿਰਕੇ ਦੀ ਪਾਵਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ ਅਚਾਰ ਨੂੰ।
ਇਹ ਦੇਖੋ, ਆਪਾਂ ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਰਲਾ ਲਿਆ। ਇਹ ਆਪਾਂ ਵਰਤਮਾਨ ਦੇ ਵਿੱਚ ਪਾਵਾਂਗੇ ਹੁਣ। ਤੇ ਇਹ ਆਪਣਾ ਅਚਾਰ ਤਿੰਨ ਮਹੀਨਿਆਂ ਦੇ ਵਿੱਚ ਤਿਆਰ ਹੋਊਗਾ। ਤੇ ਆਪਾਂ ਵਰਤਮਾਨ ਨੂੰ ਹਿਲਾਉਂਦੇ ਰਹਿਣਾ ਆਪਾਂ ਅਚਾਰ ਨੂੰ ਛੇ ਸੱਤ ਦਿਨ। ਤੇ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਸਾਡੇ ਹੱਥ ਦਾ ਅਚਾਰ ਨਹੀਂ ਰਹਿੰਦਾ, ਉਹ ਆਪਾਂ ਤੋਂ ਕੋਈ ਚੀਜ਼ ਘੱਟ ਵੱਧ ਪੈ ਜਾਂਦੀ ਆ, ਉਹ ਹੱਥ ਦਾ ਕੋਈ ਚੱਕਰ ਨਹੀਂ ਹੁੰਦਾ। ਤੇ ਤੁਸੀਂ ਇਸ ਤਰ੍ਹਾਂ ਅਚਾਰ ਬਣਾਓਗੇ ਤਾਂ ਕਦੇ ਖਰਾਬ ਨਹੀਂ ਹੋਊਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।